ਮੂਧੀ ਸਿੱਟੀ ਆ, ਤੁਹਾਡੇ ਸਾਹਮਣੇ ਦੇਖੋ ਵੀ ਪਾਣੀ ਦੀ ਬਾਲਟੀ ਪੂਰੀ ਭਰ ਗਈ। ਉਹ ਠੰਡਾ ਨਾ ਵੀ ਜਿੱਦਾਂ ਆਪਾਂ ਫਰਿੱਜ ਦੇ ਵਿੱਚੋਂ ਕੱਢ ਦਿੰਦੇ ਹਾਂ, ਬਹੁਤ ਜ਼ਿਆਦਾ ਠੰਡਾ ਪਾਣੀ ਹੈਗਾ। ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਆਜੋ ਅੱਜ ਆਪਾਂ ਭਰਾਂਗੇ ਖੂਹ ਦੇ ਵਿੱਚੋਂ ਪਾਣੀ। ਆਪਾਂ ਆਏ ਹੋਏ ਆਂਗੇ MP ਦੇ ਵਿੱਚ, ਪਾਣੀ ਦੀ ਥੋੜ੍ਹੀ ਜਿਹੀ ਦਿੱਕਤ ਹੈਗੀ ਆ। ਆਜੋ ਖੂਹ ਦੇ ਵਿੱਚੋਂ ਆਪਾਂ ਪਾਣੀ ਭਰਾਂਗੇ। ਪਹਿਲੀ ਵਾਰ ਖੂਹ ਦੇ ਵਿੱਚੋਂ ਪਾਣੀ ਭਰ ਰਹੇ ਆਂਗੇ, ਪਰ ਵੀ ਕੋਈ ਐਕਸਪੀਰੀਅੰਸ ਹੈ ਨਹੀਂ ਸੀਗਾ, ਬਾਲਟੀ ਨਹੀਂ ਡੁੱਬ ਰਹੀ ਸੀ। ਤਾਂ ਮੈਨੂੰ ਥੋੜ੍ਹਾ ਜਿਹਾ ਬਾਈ ਨੇ ਦੱਸਿਆ ਕਿ ਇੱਕ ਸਾਈਡ ਤੋਂ ਬਾਲਟੀ ਥੋੜ੍ਹੀ ਰੱਸੀ ਢਿੱਲੀ ਕਰਕੇ ਛੱਡ ਦੇ ਥੱਲੇ ਨੂੰ। ਕੋਸ਼ਿਸ਼ ਕਰ ਰਹੇ ਹਾਂ ਆਪਾਂ ਖੂਹ ਦੇ ਵਿੱਚੋਂ ਪਾਣੀ ਕੱਢਣ ਦੀ। ਲਓ ਵੀ ਆਖਿਰਕਾਰ ਆਪਣੀ ਬਾਲਟੀ ਪੂਰੀ ਤਾਂ ਨਹੀਂ ਭਰੀ, ਪਰ ਅੱਧੀ ਕੁ ਭਰੀ ਹੈ। ਪਰਨੇ ਨਾਲ ਆਪਾਂ ਪੁਣ ਕੇ ਭਰਾਂਗੇ, ਕਿਉਂਕਿ ਟਕਿਆ ਨਹੀਂ ਹੋਇਆ ਨਾ, ਉੱਪਰੋਂ ਥੋੜ੍ਹਾ ਬਹੁਤਾ ਕਚਰਾ ਵਗੈਰਾ ਡਿੱਗ ਜਾਂਦਾ। ਪਰ ਪਾਣੀ ਪੀਣ ਦੇ ਵਿੱਚ ਇੱਕ ਨੰਬਰ ਹੈਗਾ ਅਤੇ ਪੂਰਾ ਠੰਡਾ, ਜਿੱਦਾਂ ਆਪਾਂ ਫਰਿੱਜ ਦੇ ਵਿੱਚੋਂ ਪਾਣੀ ਕੱਢਦੇ ਹੁੰਦੇ ਹਾਂ, ਪੂਰਾ ਠੰਡਾ ਪਾਣੀ ਹੈਗਾ। ਅਤੇ ਨਾਲ ਹੀ ਨਾਲ ਦੋਸਤੋ ਆਪਣੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣੇ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੇ ਅਜੇ ਤੱਕ ਖੂਹੀਆਂ ਹੈਗੀਆਂ ਨੇ ਅਤੇ ਖੂਹੀਆਂ ਦੇ ਵਿੱਚ ਪਾਣੀ ਹੈਗਾ ਗਾ। ਅਤੇ ਜਿਨ੍ਹਾਂ ਨੇ ਨਾਲ ਹੀ ਅਜੇ ਆਪਣੇ ਪੇਜ ਨੂੰ ਫੋਲੋ ਨਹੀਂ ਕਰਿਆ, ਫੋਲੋ ਕਰ ਲਿਓ। ਜੇਕਰ ਆਪਣੀ ਵੀਡੀਓ YouTube 'ਤੇ ਦੇਖਦੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮੈਨੂੰ ਬਾਅਦ ਦੇ ਵਿੱਚ ਦੱਸਿਆ ਗਿਆ ਇਹ ਵੀਡੀਓ ਬਣਾਉਣ ਤੋਂ ਬਾਅਦ ਕਿ ਬਾਈ ਕਹਿੰਦਾ ਵੀ ਆਪਾਂ ਬਾਲਟੀ ਜੇ ਮੂਧੀ ਸਿੱਟ ਦਈਏ ਤਾਂ ਵੀ ਬਿਲਕੁਲ ਉਹਦੇ ਵਿੱਚ ਜਾ ਕੇ ਡੁੱਬ ਜਾਂਦੀ ਹੈਗੀ। ਮੈਂ ਦੋ ਤਿੰਨ ਵਾਰ ਬਾਲਟੀ ਮੂਧੀ ਸਿੱਟੀ, ਨਹੀਂ ਕੋਸ਼ਿਸ਼ ਹੋਈ, ਪਰ ਜਦੋਂ ਫਿਰ ਬਾਲਟੀ ਮੂਧੀ ਸਿੱਟੀ ਆ, ਤੁਹਾਡੇ ਸਾਹਮਣੇ ਦੇਖੋ ਵੀ ਪਾਣੀ ਦੀ ਬਾਲਟੀ ਪੂਰੀ ਭਰ ਗਈ। ਪਾਣੀ ਇੰਨਾ ਜ਼ਿਆਦਾ ਕੁ ਠੰਡਾ ਨਾ ਵੀ ਜਿੱਦਾਂ ਆਪਾਂ ਫਰਿੱਜ ਦੇ ਵਿੱਚੋਂ ਕੱਢ ਦਿੰਦੇ ਹਾਂ, ਬਹੁਤ ਜ਼ਿਆਦਾ ਠੰਡਾ ਪਾਣੀ ਹੈਗਾ। ਅਤੇ ਪੀਣ ਦੇ ਵਿੱਚ ਵੀ ਬਹੁਤ ਵਧੀਆ ਹੈਗਾ, ਵੀ ਮੰਨ ਕੇ ਚਲੋ ਕੋਈ ਖਰਾਬ ਨਹੀਂ। ਬਸ ਹਾਂ ਵੀ ਪੁਣਨਾ ਪੈਂਦਾ ਵੀ ਥੋੜ੍ਹਾ ਜਿਹਾ ਕਚਰਾ, ਤੁਹਾਨੂੰ ਵੀ ਪਤਾ ਗਾ, ਉਹਦੇ ਕਾਰਨ ਉੱਪਰੋਂ ਢਕਿਆ ਨਹੀਂ ਹੋਇਆ ਹੈਗਾ, ਕਚਰਾ ਥੋੜ੍ਹਾ ਬਹੁਤਾ ਵਿੱਚ ਡਿੱਗ ਜਾਂਦਾ, ਪਰ ਪਾਣੀ ਵਧੀਆ ਗਾ। ਬਾਕੀ ਦੋਸਤੋ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਆਪਣੀ ਇਹ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋਗੇ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ ਆਪਣੀ ਵੀਡੀਓ ਤੁਸੀਂ ਦੇਖ ਰਹੇ ਹੋਗੇ। ਅਤੇ ਹਜੇ ਨਾਲ ਦੀ ਨਾਲ ਆਪਣੇ ਚੈਨਲ ਨੂੰ ਅਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਆਪਣਾ ਇਸ ਤੋਂ ਬਾਅਦ ਹੁਣ ਆਪਣਾ ਚੱਲ ਰਿਹਾ ਅਪ੍ਰੈਲ, ਮਈ ਜਾਂ ਜੂਨ ਦੇ ਵਿੱਚ ਆਪਣਾ ਕਸ਼ਮੀਰ ਦਾ ਟੂਰ ਬਣ ਰਿਹਾ ਗਾ, ਤਾਂ ਤੁਹਾਨੂੰ ਉੱਥੋਂ ਦੇ ਘੈਂਟ ਘੈਂਟ ਦ੍ਰਿਸ਼ ਦਿਖਾਵਾਂਗੇ, ਤਾਂ ਜੋ ਤੁਹਾਡੇ ਲੋਕ ਨੋਟੀਫਿਕੇਸ਼ਨ ਆਪਣੀ ਵੀਡੀਓ ਦੀ ਆਉਂਦੀ ਰਹੇ।
ਪਹਿਲਾਂ ਤਾਂ ਬਾਲਟੀਆਂ ਭਰ ਨਹੀਂ ਰਹੀਆਂ ਸੀ, ਪਰ ਉਸ ਤੋਂ ਬਾਅਦ ਐਕਸਪੀਰੀਅੰਸ ਹੋ ਗਿਆ। ਬਾਲਟੀ ਪਹਿਲੀ ਵਾਰ 'ਚ ਹੀ ਭਰ ਜਾਂਦੀ ਸੀ। ਬਾਲਟੀ ਬਸ ਉਲਟੀ ਕਰਕੇ ਸਿੱਟ ਦਿਓ ਤਾਂ ਬਾਲਟੀ ਸਿੱਧੀ ਪਾਣੀ ਦੇ ਵਿੱਚ ਡੁੱਬ ਜੂਗੀ। ਨਹੀਂ, ਬਾਲਟੀ ਜਦੋਂ ਸਿੱਟੋਗੇ ਥੱਲੇ ਇੱਕ ਸਾਈਡ ਤੋਂ ਟੇਢੀ ਕਰ ਲਿਓ ਤੇ ਰੱਸਾ ਢਿੱਲਾ ਕਰ ਦਿਓ, ਪਾਣੀ ਦੇ ਵਿੱਚ ਆਪਣੇ ਆਪ ਡੁੱਬ ਜੂਗੀ।